ਅਸੀਂ ਜਾਗਰੂਕ ਨਹੀਂ ਕਰ ਸਕੇ। ਅਸੀਂ ਜਾਗਰੂਕ ਕਰ ਰਹੇ ਹਾਂ। ਸਿੰਘਾਂ ਕੋਲ ਬਹੁਤ ਸੇਵਾ ਕਰਨ ਵਾਲੇ ਹਨ, ਉਹ ਸੇਵਾ ਕਰ ਰਹੇ ਹਨ। ਅਸੀਂ ਸਿਰਫ ਇੱਕ ਜਰੀਆ ਮਾਤਰ ਬਣੇ ਹਾਂ। ਸਿੰਘਾਂ ਨੂੰ ਜਦੋਂ ਜਾਗਰੂਕ ਕਰਦੇ ਹਾਂ, ਉਹ ਸੇਵਾਵਾਂ ਕਰਦੇ ਹਨ ਤੇ ਇਹ ਸੇਵਾਵਾਂ ਇੰਨੇ ਵੱਡੇ ਤੇ ਵੱਡੇ ਪੱਧਰ ਤੇ ਚੱਲ ਰਹੀਆਂ ਹਨ।
ਠੀਕ ਹੈ।
ਅਸੀਂ ਇਹ ਸ਼ਹੀਦੀ ਜੋੜ ਮੇਲੇ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਬੱਚਿਆਂ ਨੂੰ ਦੇ ਰਹੇ ਹਾਂ ਤੇ ਅਠਾਰਾਂ ਸੌ ਬੱਚਿਆਂ ਨੂੰ ਅਸੀਂ ਸਕੂਲ ਦਾ ਸਮਾਨ ਦੇ ਰਹੇ ਹਾਂ। ਅਸੀਂ ਉਹਨਾਂ ਨੂੰ ਇਤਿਹਾਸ ਨਾਲ ਜੋੜਨ ਦੀ ਧਾਰਮਿਕ ਵਿੱਦਿਆ ਵੀ ਪ੍ਰਦਾਨ ਕਰ ਰਹੇ ਹਾਂ। ਇਹ ਸਾਡਾ ਉਪਰਾਲਾ ਹੈ। ਇਸ ਦੇ ਉਪਰਾਲੇ ਦੇ ਤਹਿਤ ਬੱਚੇ ਆ ਰਹੇ ਹਨ ਪੱਚੀ, ਛੱਬੀ, ਸਤਾਈ, ਤਿੰਨ ਦਿਨ ਤੇ ਨਾਲ ਅਸੀਂ ਪੰਜ ਸੌ ਪੱਗਾਂ ਦੇ ਲੰਗਰ ਲਾਉਣੇ ਹਨ। ਸੰਸਾਰਕ ਪੱਧਰ ਵੀ ਉੱਚਾ ਚੱਕਣਾ ਹੈ ਗੁਰਸਿੱਖ ਦਾ, ਸੰਸਾਰਕ ਤਲ ਤੇ ਵੀ ਅਸੀਂ ਉਸ ਨੂੰ ਉੱਚਾ ਚੱਕਣਾ ਹੈ, ਆਰਥਿਕ ਤਲ ਤੇ ਉੱਚਾ ਚੱਕਣਾ ਹੈ, ਸਮਾਜਿਕ ਤਲ ਤੇ ਉੱਚਾ ਚੱਕਣਾ ਹੈ। ਅਸੀਂ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਕਰਾ ਪਾ ਰਹੇ ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਂਦੀ ਹੈ, ਉਹ ਖੇਰੂ ਖੇਰੂ ਹੋ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਆਸਤ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਅੱਜ ਅਸੀਂ ਅ, ਅਜਿਹੇ ਸਥਾਨ ਤੇ ਪਹੁੰਚੇ ਆ ਜਿੱਥੇ ਕਿ ਸੱਚਮੁੱਚ ਮਾਇਨੇ ਰੱਖਦੀ ਇਹ ਜਗ੍ਹਾ ਆ। ਕਿਉਂ? ਕਿਉਂਕਿ ਅਸੀਂ ਸ਼ਹੀਦੀ ਜੋੜ ਅ, ਜਿਹੜਾ ਸਭਾ ਦੇ ਵਿੱਚ ਪਹੁੰਚੇ ਆ ਤੇ ਇਸੇ ਸਭਾ ਦੇ ਵਿੱਚ ਅਜਿਹੇ ਲੰਗਰ ਲੱਗਣੇ ਵੀ ਜ਼ਰੂਰੀ ਹੈ। ਸਿਰਫ ਜੀਭ ਦਾ ਸਵਾਦ ਨਹੀਂ ਹੋਣਾ ਚਾਹੀਦਾ, ਸਾਡੀ ਆਤਮਿਕ ਖੁਰਾਕ ਜਿਹੜੀ ਹੈ ਉਸ ਦੀ ਵੀ ਪੂਰਤੀ ਹੋਣੀ ਚਾਹੀਦੀ ਹੈ। ਤਾਂ ਇਸੇ ਲੰਗਰ ਜਿਹੜੇ ਨੇ ਇਹ ਚਲਾਉਣੇ ਚਾਹੀਦੇ ਨੇ। ਤੇ ਸਾਡੇ ਨਾਲ ਇੱਥੇ ਪ੍ਰਬੰਧਕ ਮੌ- ਅਹ ਮੌ- ਅਹ ਮੌਜੂਦ ਨੇ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਵੀਰ ਹੋਣਾ ਤੋਂ ਜਾਣਕਾਰੀ ਲਵਾਂਗੇ ਕਿ ਆਖਿਰਕਾਰ ਅ, ਜਿਹੜਾ ਉਹਨਾਂ ਦਾ ਕੀ ਮਕਸਦ ਹੈਗਾ, ਕੀ ਉਪਰਾਲਾ ਹੈਗਾ ਜਾਂ ਕੀ ਅ, ਉਹਨਾਂ ਦੀ ਮਨਸ਼ਾ ਹੈਗੀ ਆ, ਤਾਂ ਸਾਰੀ ਜਾਣਕਾਰੀ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਅੱਜ ਇੱਥੇ ਤੁਸੀਂ ਅ, ਸੰਗਤਾਂ ਦੇ ਅ, ਜਿਹੜਾ ਕਿ ਅ, ਆਮਦ ਆਉਂਦੀ ਹੈ ਤਾਂ ਇੱਥੇ ਤੁਸੀਂ ਲੰਗਰ ਲਾਇਆ ਹੋਇਆ, ਵਿੱਦਿਆ ਦਾ ਲੰਗਰ, ਜਦ ਕਿ ਇਹ ਜ਼ਰੂਰੀ ਵੀ ਹੈਗਾ ਆ। ਕੀ ਉਦੇਸ਼ ਹੈਗਾ, ਕੀ ਅ, ਜਿਹੜਾ ਮਕਸਦ ਹੈਗਾ ਦਾ?
ਉਦੇਸ਼ ਵੀਰ ਜੀ ਸਾਡਾ ਇਹੀ ਹੈ, ਅਸੀਂ ਗੁਰੂ ਕੇ ਵਜ਼ੀਰ ਵੈਲਫੇਅਰ ਸੁਸਾਇਟੀ ਇਹ ਬਣਾਈ ਸੀ। ਪਹਿਲਾਂ ਤਾਂ ਉਦੇਸ਼ ਸਾਡਾ ਇਹ ਸੀ, ਜੋ ਪਾਠੀ ਸਿੰਘ ਹਨ, ਗ੍ਰੰਥੀ ਸਿੰਘ ਹਨ, ਜੋ ਲੋੜਵੰਦ ਹਨ, ਉਹਨਾਂ ਦੇ ਅਸੀਂ ਆਰਥਿਕ ਪੱਧਰ ਨੂੰ ਉੱਚਾ ਚੱਕਣ ਲਈ ਤੇ ਸਮਾਜਿਕ ਪੱਧਰ ਨੂੰ ਉੱਚਾ ਚੱਕਣ ਲਈ ਅਸੀਂ ਇਹ ਸੁਸਾਇਟੀ ਬਣਾਈ ਸੀ। ਤੇ ਜਿਵੇਂ ਜਿਵੇਂ ਅਸੀਂ ਇਹ ਸੁਸਾਇਟੀ ਵਿੱਚ ਵੇਖਿਆ, ਵਿਚਰਦੇ ਰਹੇ, ਅਸੀਂ ਦੇਖਿਆ ਵੀ ਸੰਸਾਰਕ ਤਲ ਤੇ ਅਸੀਂ ਲੰਗਰ ਬਹੁਤ ਲਾਏ ਹਨ, ਤੇ ਪਰ ਵਿੱਦਿਆ ਦੇ ਲੰਗਰਾਂ ਦੀ ਬਹੁਤ ਘਾਟ ਹੈ, ਕਿਉਂਕਿ ਜਿਹੜੇ ਲੋੜਵੰਦ ਗੁਰਸਿੱਖ ਪਰਿਵਾਰ ਦੇ ਬੱਚੇ ਹਨ, ਜਿਹੜੇ ਲੋੜਵੰਦ ਬੱਚੇ ਹਨ, ਜਿਹੜੇ ਪੜ੍ਹ ਲਿਖ ਸਕਦੇ ਹਨ, ਪਰ ਉਹ ਤੁਸੀਂ ਅਸੀਂ ਜਦੋਂ ਵੇਖਿਆ, ਅਸੀਂ ਬੜੇ ਹੈਰਾਨ ਹੋਏ ਵੀ ਉਹ ਬੱਚੇ ਸਿਰਫ ਮਾਇਆ ਕਰਕੇ, ਆਰਥਿਕ ਤੰਗੀ ਕਰਕੇ ਆਪਣੀ ਪੜ੍ਹਾਈ ਛੱਡ ਰਹੇ ਨੇ।
ਹੂੰ
ਇਸ ਲਈ ਅਸੀਂ ਪਿਛਲੇ ਸਾਲ ਤੋਂ ਇਹ ਵਿੱਦਿਆ ਦੇ ਲੰਗਰ ਆਰੰਭ ਕੀਤੇ ਹਨ, ਤੇ ਜਿਸ ਦੇ ਤਹਿਤ ਅਸੀਂ ਬੱਚਿਆਂ ਨੂੰ ਅਸੀਂ ਬੱਚੇ ਇਸ ਮਾਰਚ ਵਿੱਚ ਪੰਜਾਹ ਬੱਚੇ ਅਡਾਪਟ ਵੀ ਕੀਤੇ, ਜਿਨ੍ਹਾਂ ਦੀ ਅਸੀਂ ਆ ਸਕੂਲ ਫੀਸਾਂ ਦੇ ਰਹੇ ਹਾਂ। ਫਿਰ ਮਾਰਚ ਵਿੱਚ ਸੌ ਬੱਚਿਆਂ ਨੂੰ ਅਸੀਂ ਸਕੂਲ ਦਾ ਸਮਾਨ ਦਿੱਤਾ। ਹੁਣ ਐਤਕੀ ਮੈਨੂੰ ਇਹ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ, ਸੰਗਤਾਂ ਦੇ ਸਹਿਯੋਗ ਨਾਲ ਅਸੀਂ ਇਹ ਸ਼ਹੀਦੀ ਜੋੜ ਮੇਲੇ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਬੱਚਿਆਂ ਨੂੰ ਦੇ ਰਹੇ ਹਾਂ ਤੇ ਅਠਾਰਾਂ ਸੌ ਬੱਚਿਆਂ ਨੂੰ ਅਸੀਂ ਸਕੂਲ ਦਾ ਸਮਾਨ ਦੇ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਗੁਰਮਤਿ ਦਾ ਗਿਆਨ ਵੀ ਵੰਡ ਰਹੇ ਹਾਂ ਤੇ ਬੱਚਿਆਂ ਨੂੰ ਗੁਰਮਤਿ ਦੇ ਗਿਆਨ ਦੇ ਨਾਲ ਵੀ ਅਸੀਂ ਆਪਣੇ ਇਤਿਹਾਸ ਨਾਲ ਜੋੜ ਰਹੇ ਹਾਂ। ਜਿੱਥੇ ਸੰਸਾਰਕ ਵਿੱਦਿਆ ਦੇ ਰਹੇ ਹਾਂ, ਉੱਥੇ ਅਸੀਂ ਉਹਨਾਂ ਨੂੰ ਇਤਿਹਾਸ ਨਾਲ ਜੋੜਨ ਦੀ ਧਾਰਮਿਕ ਵਿੱਦਿਆ ਵੀ ਪ੍ਰਦਾਨ ਕਰ ਰਹੇ ਹਾਂ। ਇਹ ਸਾਡਾ ਉਪਰਾਲਾ ਹੈ। ਇਸ ਦੇ ਉਪਰਾਲੇ ਦੇ ਤਹਿਤ ਬੱਚੇ ਆ ਰਹੇ ਹਨ ਪੱਚੀ, ਛੱਬੀ, ਸਤਾਈ, ਤਿੰਨ ਦਿਨ, ਤੇ ਨਾਲ ਅਸੀਂ ਪੰਜ ਸੌ ਪੱਗਾਂ ਦੇ ਲੰਗਰ ਲਾਉਣੇ ਹਨ ਤੇ ਨਾਲ ਜਿਹੜੇ ਅੰਮ੍ਰਿਤ ਛਕਣ ਆਉਣਗੇ, ਪੰਜ ਸੌ ਅੰਮ੍ਰਿਤ ਅਭਿਲਾਖੀਆਂ ਨੂੰ ਕਕਾਰਾਂ ਦੀਆਂ ਸੇਵਾਵਾਂ ਕਰਨੀਆਂ ਹਨ। ਸਾਡਾ ਪੂਰਾ ਮਨੋਰਥ ਇਹ ਹੈ, ਸੰਸਾਰਕ ਪੱਧਰ ਵੀ ਉੱਚਾ ਚੱਕਣਾ ਹੈ ਗੁਰਸਿੱਖ ਦਾ, ਸੰਸਾਰਕ ਤਲ ਤੇ ਵੀ ਅਸੀਂ ਉਸ ਨੂੰ ਉੱਚਾ ਚੱਕਣਾ ਹੈ, ਆਰਥਿਕ ਤਲ ਤੇ ਉੱਚਾ ਚੱਕਣਾ ਹੈ, ਸਮਾਜਿਕ ਤਲ ਤੇ ਉੱਚਾ ਚੱਕਣਾ ਹੈ, ਰਾਜਨੀਤਿਕ ਤਲ ਤੇ ਉੱਚਾ ਚੱਕਣਾ ਹੈ ਤੇ ਆਪਣੇ ਇਤਿਹਾਸ ਨਾਲ ਜਾਣੂ ਵੀ ਕਰਾਉਣਾ ਹੈ।
ਹੂੰ ਪ੍ਰਧਾਨ ਜੀ, ਜਿਵੇਂ ਤੁਸੀਂ ਵੇਖਦੇ ਆ ਕਿ ਆਪਾਂ ਉਪਰਾਲੇ ਬਹੁਤ ਨੇ, ਸੇਵਾਵਾਂ ਬਹੁਤ ਨੇ, ਜੇਕਰ ਐਜੀਪੀਸੀ ਦੀ ਗੱਲ ਕਰੀਏ ਉਹ ਵੀ ਆਪਣੇ ਪੱਧਰ ਤੇ ਲੱਗੀ ਹੋਈ ਆ, ਹਰੇਕ ਕੋਈ ਚਾਹੁੰਦਾ ਆ ਵੀ ਕਿਤੇ ਨਾ ਕਿਤੇ ਜਿਹੜਾ ਕਿ ਉਪਰਾਲਾ ਇਹ ਹੋਵੇ, ਅਵੇਸਲਾਪਨ ਕਿੱਥੇ ਆ? ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ ਕਿ ਕਈ ਸੰਸਥਾਵਾਂ ਹੈਗੀਆਂ ਨੇ, ਗੁਰਮਤਿ ਦੀ ਵਿੱਦਿਆ ਵੀ ਦਿੰਦੀਆਂ ਨੇ, ਤਾਂ ਸਾਰਾ ਕੁਝ ਹੈਗਾ ਆ, ਅਵੇਸਲਾਪਨ ਆਪਾਂ ਕਿੱਥੇ ਮੰਨ ਸਕਦੇ ਆ ਕਿ ਜਿਹੜਾ ਕਿ ਨੌਜਵਾਨੀ ਜਿਹੜੀ ਆ ਇਸ ਪਾਸੇ ਨੂੰ ਜ਼ਿਆਦਾ ਨਹੀਂ ਮੁੜ ਰਹੀ?
ਇਹ ਵੀਰ ਜੀ, ਸਾਰੀਆਂ ਸੰਸਥਾਵਾਂ ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾ, ਸਾਰੇ ਆਪਣਾ ਉਦਮ ਉਪਰਾਲਾ ਕਰ ਰਹੇ ਨੇ। ਇਸ ਵਿੱਚ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਜਿੰਨਾ ਹੋ ਸਕਦਾ ਸਾਰੇ ਹਿੰਮਤ ਕਰ ਰਹੇ ਨੇ, ਪਰ ਅੱਜ ਦੇ ਸਮੇਂ ਵਿੱਚ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਇਤਿਹਾਸ ਅਸੀਂ ਜਦੋਂ ਖੋਲਾਂਗੇ, ਮਹਾਰਾਜਾ ਰਣਜੀਤ ਸਿੰਘ ਦੇ ਜਦੋਂ ਰਾਜ ਵਿੱਚ ਇੱਕ ਪੰਜਾਬ ਸੀ ਜਿਹੜਾ ਸੌ ਪਰਸੈਂਟ ਐਜੂਕੇਟ ਸੀ, ਠੀਕ ਹੈ ਨਾ ਜੀ? ਇਸ ਲਈ ਤਰੱਕੀ ਸੀ। ਹੁਣ ਅਸੀਂ ਉਹ ਐਜੂਕੇਸ਼ਨ ਛੱਡਤੀ ਹੈ, ਉਸ ਵੱਲ ਧਿਆਨ ਛੱਡਤਾ ਹੈ। ਇਸ ਲਈ ਸਾਨੂੰ ਇਹ ਜਾਗਰੂਕ ਕਰਨਾ ਪਏਗਾ ਅੱਜ ਦੀ ਨੌਜਵਾਨੀ ਨੂੰ। ਜਦੋਂ ਨੌਜਵਾਨੀ ਆਪਣੇ ਇਤਿਹਾਸ ਨਾਲ ਜੁੜੇਗੀ, ਬਾਣੀ ਦਾ ਹਿਰਦੇ ਵਿੱਚ ਵਾਸ ਹੋਵੇਗਾ, ਜਿਸ ਦੇ ਹਿਰਦੇ ਵਿੱਚ ਬਾਣੀ ਦਾ ਵਾਸ ਹੋਵੇਗਾ ਉਹ ਸੀਸ ਕਟਾ ਲੇਗਾ ਪਰ ਕੇਸ ਨਹੀਂ ਕਤਲ ਕਰਾਏਗਾ। ਉਹ ਗੁਰੂ ਤੋਂ ਬੇਮੁਖ ਨਹੀਂ ਹੋਵੇਗਾ, ਉਹ ਬੰਦ ਬੰਦ ਕਟਾ ਲੇਗਾ ਜਿਸ ਦੇ ਹਿਰਦੇ ਵਿੱਚ ਬਾਣੀ ਦਾ ਵਾਸ ਹੋਵੇਗਾ। ਇਹੀ ਉਪਰਾਲੇ ਅਸੀਂ ਕੀਤੇ ਹਨ। ਜਿੱਥੇ ਅਸੀਂ ਆਰਥਿਕ ਪੱਧਰ ਗੁਰਸਿੱਖਾਂ ਦਾ ਉੱਚਾ ਚੱਕਣਾ ਹੈ, ਉੱਥੇ ਸਮਾਜਿਕ ਤੇ ਧਾਰਮਿਕ ਪੱਧਰ ਨਾਲ ਵੀ ਆਪਣੇ ਇਤਿਹਾਸ ਨਾਲੋਂ ਅਸੀਂ ਜਾਣੂ ਕਰਾਉਣਾ ਹੈ। ਸਾਡੀ ਸਭ ਤੋਂ ਵੱਡੀ ਇਹੀ ਗਲਤੀ ਹੈ, ਅਸੀਂ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਕਰਾ ਪਾ ਰਹੇ, ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਂਦੀ ਹੈ ਉਹ ਖੇਰੂ ਖੇਰੂ ਹੋ ਜਾਂਦੀ ਹੈ।
ਹਾਂਜੀ ਪ੍ਰਧਾਨ ਜੀ, ਜੇਕਰ ਗੱਲ ਕਰੀਏ ਤਾਂ ਜਿਸ ਤਰ੍ਹਾਂ ਕਿ ਹੁਣ ਤਿੰਨ ਦਿਨ ਇਹ ਲੰਗਰ ਲੱਗਣੇ ਨੇ, ਚਾਹੇ ਗੁਰਮਤਿ ਦਾ ਹੋਵੇ, ਚਾਹੇ ਦਸਤਾਰਾਂ ਦਾ ਹੋਵੇ, ਚਾਹੇ ਆਪਾਂ ਕਿਸੇ ਵੀ ਕਰੀਏ, ਤਾਂ ਤਿੰਨ ਦਿਨ ਦੇ ਨਾਲ ਕਿਵੇਂ ਜੀਵਨ ਜਿਹੜਾ ਉਹ ਹੋ ਸਕਦਾ ਹੈ, ਜਾਂ ਫਿਰ ਉਸ ਤੋਂ ਬਾਅਦ ਵਾਲਾ ਦਾ ਪ੍ਰੋਸੈਸ ਜਿਹੜਾ ਕੀ ਹੈ? ਕੋਈ ਸ਼ਰਧਾ ਨਾਲ ਜੁੜ ਜਾਂਦੇ ਨੇ, ਕਈ ਜਿਹੜੇ ਕਿ ਜੁੜੇ ਟੁੱਟ ਜਾਂਦੇ ਨੇ, ਉਹਨਾਂ ਦੇ ਵਾਸਤੇ ਗੁਰੂ ਕੇ ਵਜ਼ੀਰ ਵੈਲਫੇਅਰ ਸੁਸਾਇਟੀ ਦਾ ਕੀ ਉਪਰਾਲਾ ਹੈਗਾ, ਜਾਂ ਫਿਰ ਕੁਝ ਪ੍ਰਣ ਵੀ ਕਰਾਇਆ ਜਾਂਦਾ ਹੈ?
ਇਹ ਅਸੀਂ ਤਿੰਨ ਦਿਨ ਨਹੀਂ ਹੈ ਲੰਗਰ, ਇਹ ਤਿੰਨ ਦਿਨ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖ ਕੇ ਇਹ ਵੱਡੇ ਪੱਧਰ ਤੇ ਹੈ। ਅਸੀਂ ਹਰ ਰੋਜ਼ ਅਸੀਂ ਪ੍ਰੇਰਣਾ ਕਰ ਰਹੇ ਹਾਂ। ਜਿਵੇਂ ਤੁਹਾਨੂੰ ਦੱਸਿਆ, ਮਾਰਚ ਵਿੱਚ ਅਸੀਂ ਬੱਚੇ ਪੰਜਾਹ ਅਡਾਪਟ ਕੀਤੇ ਜਿਹੜੇ ਬਹੁਤ ਬਹੁਤ ਲੋੜਵੰਦ ਸੀਗੇ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਦੱਸਣਾ ਚਾਹੁੰਦੇ ਹਾਂ, ਗੁਰੂ ਕੇ ਵਜ਼ੀਰ ਵੈਲਫੇਅਰ ਸੁਸਾਇਟੀ ਜਿੱਥੇ ਕੋਈ ਵੀ ਗੁਰਸਿੱਖ ਪਰਿਵਾਰ ਦਾ ਬੱਚਾ ਹੋਵੇ, ਜਿਹੜਾ ਪੜ੍ਹਨ ਲਈ ਹੁਸ਼ਿਆਰ ਹੋਵੇ, ਪੜ੍ਹਨਾ ਚਾਹੁੰਦਾ ਹੋਵੇ ਪਰ ਆਰਥਿਕ ਕਾਰਨਾਂ ਕਰਕੇ ਨਹੀਂ ਪੜ੍ਹ ਸਕਦਾ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਸ ਦੇ ਨਾਲ ਜੁੜੇ ਹਾਂ। ਅਸੀਂ ਹਰ ਰੋਜ਼ ਜਿਹੜੇ ਬੱਚਿਆਂ ਦੀ ਕੱਲੀਆਂ ਫੀਸਾਂ ਨਹੀਂ ਦਿੱਤੀਆਂ, ਅਸੀਂ ਹਰ ਮਹੀਨੇ ਉਹਨਾਂ ਨੂੰ ਟਰੈਕ ਕਰਦੇ ਹਾਂ। ਹਰ ਮਹੀਨੇ ਉਹਨਾਂ ਨੂੰ ਜੋ ਇਤਿਹਾਸਕ ਦਿਹਾੜੇ ਹੁੰਦੇ ਹਨ ਉਹਨਾਂ ਬਾਰੇ ਜਾਣਕਾਰੀ ਦਿੰਦੇ ਹਾਂ, ਉਹਨਾਂ ਦੀਆਂ ਸਾਖੀਆਂ ਭੇਜਦੇ ਹਾਂ, ਫਿਰ ਉਹਨਾਂ ਦੀਆਂ ਸਾਖੀਆਂ ਵਿੱਚੋਂ ਉਹਨਾਂ ਕੋਲ ਆਊਟਪੁੱਟ ਲੈਂਦੇ ਹਾਂ, ਉਹਨਾਂ ਕੋਲ ਕੁਐਸਚਨ ਆਨਸਰ ਕਰਦੇ ਹਾਂ ਵੀ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ, ਜਿੱਥੇ ਵਿੱਦਿਆ ਦੇਣੀ ਹੈ। ਇਹ ਹਰ ਮਹੀਨੇ ਹੁੰਦਾ ਹੈ, ਸਾਡੇ ਇਹ ਸੁਚਾਰੂ ਢੰਗ ਨਾਲ ਚੱਲ ਰਹੀਆਂ ਹਨ ਪ੍ਰਕਿਰਿਆਵਾਂ, ਤੇ ਹਰ ਮਹੀਨੇ ਅਸੀਂ ਅੰਮ੍ਰਿਤ ਸੰਚਾਰ ਜੋ ਹੁੰਦੇ ਹਨ ਉਸ ਵਿੱਚ ਵੀ ਕਕਾਰਾਂ ਦੀਆਂ ਸੇਵਾਵਾਂ ਕਰ ਰਹੇ ਹਾਂ ਕਿ ਪਾਠੀ ਜਿਹੜੇ ਬਿਮਾਰ ਪੈ ਜਾਂਦੇ ਹਨ ਜਾਂ ਗੁਰਸਿੱਖ ਪਰਿਵਾਰ ਦੇ ਆਰਥਿਕ ਤੰਗੀ, ਕਿਸੇ ਦੀ ਬੱਚੀ ਦੀ ਸ਼ਾਦੀ ਹੋਣੀ ਹੈ, ਕਿਸੇ ਦਾ ਮਕਾਨ ਪੈਣਾ ਹੈ, ਅਸੀਂ ਸਾਰੇ ਇਹ ਕਾਰਜ ਬਹੁਤ ਆਪਣੇ ਗੁਰਸਿੱਖਾਂ ਕੋਲ ਸਿਰਫ ਉਹ ਤੁਹਾਡੀ ਗੱਲ ਸਹੀ ਹੈ, ਅਸੀਂ ਜਾਗਰੂਕ ਨਹੀਂ ਕਰ ਸਕੇ।
ਅਸੀਂ ਜਾਗਰੂਕ ਕਰ ਰਹੇ ਹਾਂ। ਸਿੰਘਾਂ ਕੋਲ ਬਹੁਤ ਸੇਵਾ ਕਰਨ ਵਾਲੇ ਹਨ, ਉਹ ਸੇਵਾ ਕਰ ਰਹੇ ਹਨ। ਅਸੀਂ ਸਿਰਫ ਇੱਕ ਜਰੀਆ ਮਾਤਰ ਬਣੇ ਹਾਂ। ਸਿੰਘਾਂ ਨੂੰ ਜਦੋਂ ਜਾਗਰੂਕ ਕਰਦੇ ਹਾਂ, ਉਹ ਸੇਵਾਵਾਂ ਕਰਦੇ ਹਨ। ਇਹ ਸੇਵਾਵਾਂ ਇੰਨੇ ਵੱਡੇ ਤੇ ਵੱਡੇ ਪੱਧਰ ਤੇ ਚੱਲ ਰਹੀਆਂ ਹਨ।
ਠੀਕ ਹੈ ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਬੱਚਿਆਂ ਦਾ ਉਤਸ਼ਾਹ ਕੀ ਹੈ? ਕਈ ਵਾਰੀ ਮਾਪੇ ਹੁੰਦੇ ਨੇ, ਬਾਹਰੋਂ ਦੇਖ ਕੇ ਇਹ ਚਲੇ ਜਾਂਦੇ ਨੇ ਕਿ ਭਾਈ ਇਹ ਗੁਰਮਤਿ ਗਿਆਨ ਦਾ ਲੰਗਰ ਹੈ, ਜਦ ਕਿ ਜੀਭ ਦਾ ਸਵਾਦ ਰਸ ਚੱਖਣ ਵਾਸਤੇ ਹਰ ਇੱਕ ਲੰਗਰ ਦੇ ਵਿੱਚ ਝਾਤੀ ਮਾਰ ਕੇ ਜਾਂਦੇ ਨੇ। ਤਾਂ ਕਿਵੇਂ ਵੇਖਦੇ ਹੋ ਬੱਚਿਆਂ ਦਾ ਉਤਸ਼ਾਹ ਕਿਵੇਂ ਆ, ਜਾਂ ਫਿਰ ਕੀ ਜਿਹੜੀ ਆ ਅਗਲਾ ਪ੍ਰੋਸੈਸ ਹੁੰਦਾ ਤੁਹਾਡਾ?
ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ, ਪਰ ਇਹਦੇ ਵਿੱਚ ਦੋ ਚਿੱਤੇ ਸਾਨੂੰ ਹੋਣਾ ਨਹੀਂ ਚਾਹੀਦਾ, ਕਿਉਂਕਿ ਦੇਖੋ ਸਰੀਰ ਨਾਲ ਮਨ ਜੁੜਿਆ ਹੋਇਆ ਹੈ ਤੇ ਪਹਿਲਾਂ ਤਾਂ ਪੇਟ ਤੋਂ ਹੀ ਸਭ ਕੁਝ ਸ਼ੁਰੂਆਤ ਹੁੰਦੀ ਹੈ।
ਹੂੰ ਹੂੰ
ਜੇ ਅਸੀਂ ਲੰਗਰ ਕੋਈ ਵਧੀਆ ਲਾ ਲਈਏ ਤੇ ਕੋਈ ਬੁਲਾਉਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਸਾਰੇ ਪੇਟ ਨਾਲ ਜੁੜੇ ਹਨ। ਪਰ ਗਿਆਨ ਦੇ ਤਲ ਤੇ ਉਹ ਤਾਂ ਸਮਝ ਸਾਨੂੰ ਉੱਚੀ ਚੱਕਣੀ ਪਵੇਗੀ।
ਹੂੰ
ਅਸੀਂ ਇਦਾਂ ਹੀ ਸੰਗਤ ਨੂੰ ਪ੍ਰੇਰਿਤ ਕਰ ਰਹੇ ਹਾਂ।
ਹੂੰ
ਜਿਵੇਂ ਜਿਵੇਂ ਅਸੀਂ ਸੰਗਤ ਨੂੰ ਦੱਸਦੇ ਹਾਂ ਤੇ ਸੰਗਤ, ਮਾਂ ਪਿਓ ਹਰ ਕੋਈ ਬੜੇ ਖੁਸ਼ੀ ਹੁੰਦੇ ਹਨ।
ਹੂੰ
ਤੁਹਾਡੇ ਵੀ ਬੱਚੇ ਹੋਣਗੇ, ਜਦੋਂ ਹਰ ਇੱਕ ਮਾਂ ਪਿਓ ਚਾਹੁੰਦਾ ਹੈ ਮੇਰਾ ਬੱਚਾ ਚੰਗੇ ਮਾਰਗ ਤੇ ਚੱਲੇ।
ਹੂੰ
ਇੱਕ ਜਿਹੜਾ ਚੋਰ ਵੀ ਹੈ, ਜਿਹੜਾ ਗਲਤ ਕਾਰਜ ਵੀ ਕਰਦਾ ਹੈ, ਉਹ ਵੀ ਚਾਹੁੰਦਾ ਹੈ ਮੇਰਾ ਬੱਚਾ ਚੰਗਾ ਇਨਸਾਨ ਬਣੇ, ਚੰਗੇ ਮਾਰਗ ਤੇ ਚੱਲੇ, ਤਾਂ ਹੀ ਉਹ ਬੁਢੇਪੇ ਵਿੱਚ ਮਾਂ ਪਿਓ ਦਾ ਹੱਥ ਫੜੇਗਾ।
ਹੂੰ
ਇਹੀ ਕਾਰਨ ਹੈ ਜਿਹੜੇ ਬੁੱਢੇ ਮਾਂ ਪਿਓ ਜਿਹੜੇ ਬੁਢੇਪੇ ਵਿੱਚ ਲਾਚਾਰ ਹੋ ਕੇ ਭਟਕਦੇ ਹਨ। ਜੇ ਅਸੀਂ ਬੱਚਿਆਂ ਨੂੰ ਚੰਗਾ ਗਿਆਨ ਦਈਏ, ਚੰਗੀ ਸੋਝੀ ਦਈਏ, ਫਿਰ ਬੱਚੇ ਚੰਗੇ ਮਾਰਗ ਤੇ ਚੱਲਣਗੇ। ਇਹੀ ਅਸੀਂ ਉਪਰਾਲਾ ਕਰ ਰਹੇ ਹਾਂ। ਇਹ ਉਪਰਾਲਾ ਗੁਰੂ ਕੇ ਵਜ਼ੀਰ ਵੈਲਫੇਅਰ ਸੁਸਾਇਟੀ ਇਹੀ ਕਰ ਰਹੀ ਹੈ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਸੰਗਤ ਜਿਹੜੀ ਵੱਖ-ਵੱਖ ਆਪਣੇ ਸੂਬਿਆਂ ਤੋਂ ਆਉਂਦੀ ਆ, ਤਾਂ ਇੱਥੇ ਗੁਰਮਤਿ ਦਾ ਗਿਆਨ ਵੰਡਿਆ ਜਾ ਰਿਹਾ। ਤਾਂ ਜਿਸ ਤਰ੍ਹਾਂ ਕਿ ਇੱਕ ਕੈਟਾਗਰੀ ਹੁੰਦੀ ਹੈ ਕਿ ਸਿੱਖ ਜਿਹੜੇ ਕਿ ਸੰਗਤ ਹੀ ਇਹਦੇ ਵਿੱਚ ਗਿਆਨ ਲੈ ਸਕਦੀ ਹੈ, ਤੁਹਾਡੇ ਵੱਲੋਂ ਕੀ ਕੈਟਾਗਰੀ ਰੱਖੀ ਗਈ ਹੈ, ਏਜ ਲਿਮਿਟ ਕੀ ਰੱਖੀ ਗਈ ਹੈ?
ਸਾਡੇ ਵੱਲੋਂ ਏਜ ਲਿਮਟ ਕੋਈ ਨਹੀਂ ਹੈ। ਪੇਪਰ ਦੋ ਤਰ੍ਹਾਂ ਦੇ ਅਸੀਂ ਕੁਐਸਚਨ ਪੇਪਰ ਬੱਚਿਆਂ ਨੂੰ ਜਨਰਲ ਨੌਲੇਜ ਦੇ ਦੇ ਰਹੇ ਹਾਂ, ਛੋਟੇ ਬੱਚਿਆਂ ਨੂੰ ਅੱਠ ਸਾਲ ਤੱਕ, ਉਸ ਤੋਂ ਵੱਡੇ ਬੱਚੇ ਜਿਹੜੇ ਹਨ ਉਹਨਾਂ ਨੂੰ ਬੀ ਕੈਟਾਗਰੀ ਦੇ ਥੋੜੇ ਔਖੇ ਇਤਿਹਾਸਕ ਕੁਐਸਚਨ ਆਨਸਰ ਧਰਮ ਦੇ ਤਲ ਤੇ।
ਹੂੰ ਹੂੰ ਹੂੰ
ਤੇ ਸਾਡੇ ਕੋਲ ਕੋਈ ਵੀ ਧਰਮ ਦਾ, ਸਾਡੇ ਕੋਲ ਮੁਸਲਮਾਨ ਵੀਰਾਂ ਦੇ ਬੱਚੇ ਵੀ ਆਏ ਹਨ, ਹਿੰਦੂ ਵੀਰਾਂ ਦੇ ਬੱਚੇ ਵੀ ਆਏ ਹਨ, ਸਿੱਖਾਂ ਦੇ ਵੀ ਆਉਂਦੇ ਹਨ।
ਹੂੰ
ਅਸੀਂ ਸਾਰਿਆਂ ਨੂੰ ਸੱਚਾਈ ਨਾਲ ਜੋੜਨਾ ਹੈ, ਧਰਮ ਨਾਲ ਜੋੜਨਾ ਹੈ, ਖਾਲਸੇ ਸੱਚ ਨਾਲ ਜੋੜਨਾ ਹੈ।
ਹੂੰ ਹੂੰ
ਅਸੀਂ ਸਭ ਨੂੰ ਇਹੀ ਗਿਆਨ ਦੇ ਰਹੇ ਹਾਂ ਵੀ ਚੰਗੇ ਮਾਰਗ ਤੇ ਚੱਲੋ, ਚੰਗੇ ਇਨਸਾਨ ਬਣੋ, ਉਦਮ ਕਰੋ।
ਹੂੰ ਹੂੰ
ਇਹ ਤਾਂ ਮਹਾਰਾਜ ਨੇ ਜੋ ਫਲਸਫਾ ਦਿੱਤਾ ਇਹ ਸਾਰਿਆਂ ਲਈ ਹੈ, ਸਾਰੀਆਂ ਜਾਤਾਂ ਲਈ ਹੈ, ਸਾਰੇ ਧਰਮਾਂ ਲਈ ਹੈ।
ਹੂੰ
ਅਸੀਂ ਸਭ ਨੂੰ ਇਹੀ ਫਲਸਫਾ ਜੋ ਮਹਾਰਾਜ ਨੇ ਸਾਨੂੰ ਦਿੱਤਾ, ਅਸੀਂ ਸਭ ਨੂੰ ਇਹੀ ਦੇ ਰਹੇ।
ਠੀਕ ਹੈ, ਕੀ ਅਪੀਲ ਕਰੋਗੇ ਨੌਜਵਾਨੀ ਨੂੰ? ਜ਼ਿਆਦਾਤਰ ਨੌਜਵਾਨੀ ਦੇ ਉੱਤੇ ਹੀ ਆ ਕੇ ਗਾਜ ਡਿੱਗਦੀ ਹੈ ਕਿ ਹੁੱਲੜਪੁਣਾ ਕਰਦੇ ਆ ਪਤਿਤ ਪੁਣੇ ਵੱਲ, ਜਦ ਕਿ ਕਿਤੇ ਨਾ ਕਿਤੇ ਮਾਪਿਆਂ ਦਾ ਵੀ ਫਰਜ਼ ਬਣਦਾ ਹੈਗਾ ਆ। ਤਾਂ ਕੀ ਇਹ ਸ਼ਹੀਦਾਂ ਦੀ ਧਰਤੀ ਤੋਂ ਆਪਣੇ ਮਨੋਰਥ ਨੂੰ ਲੈ ਕੇ ਕੀ ਅਪੀਲ ਕਰੋਗੇ?
ਨਹੀਂ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਪਿਛਲੇ ਸਮੇਂ ਵਿੱਚ ਦੇਖੀਏ ਨੌਜਵਾਨੀ ਬੜੇ ਹੁੱਲੜਪੁਣੇ 'ਚ, ਪਰ ਬਹੁਤ ਸੁਧਾਰ ਹੋ ਰਿਹਾ।
ਹੂੰ
ਜਿਵੇਂ ਜਿਵੇਂ ਜਾਗਰੂਕ, ਜਿਵੇਂ ਜਿਵੇਂ ਨਵੀਆਂ ਸੰਸਥਾਵਾਂ, ਜਿਵੇਂ ਗੁਰਸਿੱਖ ਵੀਰ ਜਿਵੇਂ ਜਿਵੇਂ ਦੇਖਦੇ ਹਨ, ਉਹ ਇਸ ਗਿਰਤੇ ਹੋਏ ਗਿਰਦੇ ਹੋਏ ਪੱਧਰ ਨੂੰ ਵੇਖਦੇ ਹਨ ਕਿ ਨੌਜਵਾਨੀ ਨੂੰ ਜਾਗਰੂਕ ਹੋ ਰਹੀਆਂ ਹਨ। ਇਹ ਨੌਜਵਾਨ ਸਾਡੇ ਨਾਲ ਬਹੁਤ ਜੁੜੇ ਹਨ, ਸਾਡੇ ਨਾਲ ਸੰਸਥਾਵਾਂ ਵਿੱਚ ਜੁੜੇ ਹਨ।
ਨੂਰ, ਮੈਂ ਕਰਦਾ ਇੰਟਰਵਿਊ।
ਜਿਹੜੇ ਨੌਜਵਾਨ ਸਾਡੇ ਕੋਲ ਆਉਂਦੇ ਹਨ ਕਿ ਉਹ ਵੀ ਗੁਰਸਿੱਖੀ ਧਾਰਨ ਕਰ ਰਹੇ ਹਨ। ਜਿਵੇਂ ਅਸੀਂ ਪਿਛਲੇ ਸਾਲ ਅਠਾਰਾਂ ਸੌ ਪੱਗਾਂ ਵੰਡੀਆਂ, ਅਸੀਂ ਨਾਲ ਪ੍ਰਣ ਕਰਾਏ ਵੀ ਤੁਸੀਂ ਕੇਸ ਨਹੀਂ ਕਤਲ ਕਰਾਓਗੇ।
ਹੂੰ ਹੂੰ
ਕਿ ਮੈਨੂੰ ਦੱਸ ਕੇ ਬਹੁਤ ਪ੍ਰਸੰਨਤਾ ਹੋ ਰਹੀ ਹੈ ਵੀ ਸੱਠ ਪਰਸੈਂਟ ਤਕਰੀਬਨ ਅੱਠ ਸੌ ਸੱਠ ਵਿਅਕਤੀਆਂ ਨੇ ਆਪਣੇ ਪ੍ਰਣ ਤੇ ਉਹ ਪੂਰੇ ਉਤਰੇ ਨੇ, ਉਹਨਾਂ ਨੇ ਬਾਅਦ ਚੋਂ ਕੇਸ ਨਹੀਂ ਕਤਲ ਕਰਾਏ।
ਹੂੰ
ਇਹ ਵੱਧਦੇ ਹੋਏ ਪੱਧਰ ਦੀ, ਗੁਰਸਿੱਖੀ ਦੇ ਪੱਧਰ ਨੂੰ ਵੱਧਦੇ ਹੋਏ ਇਹ ਨਿਸ਼ਾਨ ਹੈ।
ਠੀਕ ਹੈ ਜੀ,
ਨੌਜਵਾਨੀ ਜਾਗਰੂਕ ਹੋ ਰਹੀ ਹੈ, ਇਹਦੀ ਸਾਨੂੰ ਬੜੀ ਪ੍ਰਸੰਨਤਾ ਹੋ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।